ਸ਼ੰਭੂ ਬਾਰਡਰ ਤੇ ਬੈਠੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਐਮਐਸਪੀ ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਫਿਰ ਤੋਂ ਸਰਵਣ ਸਿੰਘ ਪੰਧੇਰ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਹੈ, ਜਿਸ ਨੂੰ ਲੈ ਕੇ ਉਹਨਾਂ ਨੇ ਫਿਰ ਤੋਂ ਐਮਐਸਪੀ ਕਾਨੂੰਨੀ ਗਰੰਟੀ ਨੂੰ ਲੈ ਕੇ ਵੱਡੀ ਮੰਗ ਕੀਤੀ ਹੈ। ਤੇ ਦੂਜੇ ਪਾਸੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਵੱਡਾ ਇਕੱਠ ਹੋਣ ਜਾ ਰਿਹਾ ਹੈ ਤੇ ਜਿਸ ਦੇ ਵਿੱਚ ਜਥੇਬੰਦੀਆਂ ਨੇ ਇੱਕ ਵੱਡੀ ਅਪੀਲ ਸਰਵਣ ਸਿੰਘ ਪੰਧੇਰ ਦੇ ਵੱਲੋਂ ਕੀਤੀ ਜਾ ਰਹੀ ਹੈ। ਤੇ ਦੱਸ ਦਈਏ ਕਿ ਉੱਥੇ ਹੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਇਕੱਠ ਹੋਣ ਜਾ ਰਿਹਾ ਹੈ ਤੇ ਜਿਸ ਦੇ ਵਿੱਚ ਪੰਧੇਰ ਦੇ ਵੱਲੋਂ ਜਥੇਬੰਦੀਆਂ ਨੂੰ ਇਹ ਸੁਨੇਹਾ ਲਾਇਆ ਗਿਆ ਤੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਕਿ ਉੱਥੇ ਪਹੁੰਚਣਗੀਆਂ ਤੇ ਜਿਸ ਤੋਂ ਬਾਅਦ ਅੱਜ ਫਿਰ ਤੋਂ ਐਮਐਸਪੀ ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਜਿਹੜੇ ਕਿ ਸਵਾਲ ਸਰਕਾਰਾਂ ਦੇ ਉੱਤੇ ਉੱਠ ਰਹੇ ਨੇ। ਤੇ ਬੀਤੇ ਦਿਨਾਂ ਦੇ ਵਿੱਚ ਦੱਸ ਦਈਏ ਕਿ ਤੇਰਾਂ ਫਰਵਰੀ ਤੋਂ ਲੈ ਕੇ ਲਗਾਤਾਰ ਸ਼ੰਭੂ ਬਾਰਡਰ ਤੇ ਕਿਸਾਨ ਜਥੇਬੰਦੀਆਂ ਡਟੀਆਂ ਹੋਈਆਂ ਨੇ ਤੇ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ, ਉਦੋਂ ਤੱਕ ਅਸੀਂ ਧਰਨਾ ਪ੍ਰਦਰਸ਼ਨ ਜਾਰੀ ਰੱਖਾਂਗੇ। ਤੇ ਦੂਜੇ ਪਾਸੇ ਸ਼ੰਭੂ ਬਾਰਡਰ ਖੋਲ੍ਹਣ ਦੇ ਆਦੇਸ਼ਾਂ ਨੂੰ ਲੈ ਕੇ ਲਗਾਤਾਰ ਹਰਿਆਣਾ ਸਰਕਾਰ ਅਤੇ ਕਿਸਾਨ ਜਥੇਬੰਦੀਆਂ ਦੇ ਵਿੱਚ ਜਿਹੜੀ ਕਿ ਹਲਚਲ ਤੇਜ਼ ਹੈ ਤੇ ਜਿਸ ਤੋਂ ਬਾਅਦ ਹੁਣ ਐਮਐਸਪੀ ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਜਿਹੜਾ ਕਿ ਸਰਵਣ ਸਿੰਘ ਪੰਧੇਰ ਦੇ ਵੱਲੋਂ ਜਿਹੜਾ ਕਿ ਫਿਰ ਤੋਂ ਜਥੇਬੰਦੀਆਂ ਨੇ ਇੱਕ ਵੱਡਾ ਐਲਾਨ ਕਰ ਦਿੱਤਾ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਸਰਵਣ ਸਿੰਘ ਪੰਧੇਰ ਦਾ ਹੋਰ ਕੀ ਕਹਿਣਾ।
ਅੱਜ ਅੰਮ੍ਰਿਤਸਰ ਜ਼ਿਲ੍ਹੇ ਦਾ ਭਿੱਟੇਵਿੰਡ ਪਿੰਡ ਹੈ, ਜਿੱਥੇ ਇਕੱਠ ਕੀਤਾ ਸੀ ਵੱਡਾ। ਔਰ ਜਿਹੜਾ ਹੁਣ ਐਮਐਸਪੀ ਐਮਐਸਪੀ ਦੀ ਦੁਹਾਈ ਕੇਂਦਰ ਸਰਕਾਰ ਕਹਿੰਦੀ ਸੀ, ਜਦੋਂ ਖੇਤੀਬਾੜੀ ਮੰਤਰਾਲੇ ਦੇ ਵਿੱਚ ਜਿਹੜੇ ਨਵੇਂ ਵੈਬਸਾਈਟ ਤੇ ਆંકੜੇ ਆਏ ਆ, ਉਹਦੇ ਚੋਂ ਜਿੰਨੀ ਦੇਸ਼ ਵਿੱਚ ਕਣਕ ਪੈਦਾ ਹੋ ਰਹੀ ਆ, ਉਹਦੀ ਅਠਾਰਾਂ ਪਰਸੈਂਟ ਦੀ ਕੱਲੀ ਖਰੀਦ ਹੋ ਰਹੀ ਆ। ਝੋਨੇ ਦੇ ਵਿੱਚੋਂ ਕੱਲੀ ਪੰਜਾਹ ਪਰਸੈਂਟ ਝੋਨਾ ਸਰਕਾਰ ਖਰੀਦ ਰਹੀ ਆ। ਸਭ ਤੋਂ ਵੱਡੀ ਗੱਲ, ਦਾਲਾਂ ਬਾਹਰੋਂ ਮੰਗਾਉਂਦੇ ਆ, ਦਾਲਾਂ ਦੇ ਵਿੱਚੋਂ ਕੱਲਾ ਜ਼ੀਰੋ ਪਰਸੈਂਟ ਤਰਤਾਲੀ ਪਰਸੈਂਟ ਹੀ ਸਰਕਾਰ ਐਮਐਸਪੀ ਤੇ ਖਰੀਦਦੀ ਆ। ਅਰ ਇਹ ਤੋਂ ਗਾਹਾਂ ਜਿਹੜਾ ਤੇਲ ਬੀਜ ਆ, ਇਹ ਬਾਹਰੋਂ ਮੰਗਾ ਰਹੇ ਨੇ, ਇੱਥੇ ਜ਼ੀਰੋ ਪੁਆਇੰਟ ਤੇਰਾਂ ਪਰਸੈਂਟ ਹੀ ਕੱਲਾ ਤੇਲ, ਤੇਲਾਂ ਦੇ ਉੱਤੇ ਜਿਵੇਂ ਤੋਰੀਆ, ਸਰੋਂ ਆਦਿ, ਇਹਨਾਂ ਦੀ ਖਰੀਦੀ ਹੋ ਰਹੀ ਆ। ਇਹ ਤੋਂ ਗਾਹਾਂ ਜਿਹੜਾ ਮੋਟਾ ਅਨਾਜ ਆ, ਜਵਾਰ, ਬਾਜਰਾ, ਗਵਾਰਾ, ਐਰਾ ਵਗੈਰਾ, ਇਹਨਾਂ ਦੀ ਕੱਲੀ ਜ਼ੀਰੋ ਪੁਆਇੰਟ ਛੱਬੀ ਪਰਸੈਂਟ ਖਰੀਦ ਹੋ ਰਹੀ ਆ। ਤਾਂ ਸਰਕਾਰ ਝੂਠ ਬੋਲ ਰਹੀ ਹੈ। ਇਸੇ ਕਰਕੇ ਕਹਿੰਦੇ ਆ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਕਰੋ, ਬਣਾਓ ਤੇ ਖਰੀਦ ਦੀ ਗਰੰਟੀ ਕਰੋ। ਇਹਦੇ ਨਾਲ ਇੱਕ ਅਗਸਤ ਨੂੰ ਸਾਰੇ ਦੇਸ਼ ਭਰ ਦੇ ਵਿੱਚ ਮੋਦੀ ਦੀਆਂ ਅਰਥੀਆਂ ਫੂਕਾਂਗੇ ਸਨਮਾਨ ਕਰਨ ਵਾਸਤੇ ਹਰਿਆਣੇ ਦੇ ਅਧਿਕਾਰੀਆਂ ਨੂੰ। ਲੌਂਗ ਮਾਰਚ ਵੀ ਵਿਰੋਧੀ ਧਿਰ ਪਾਰਲੀਮੈਂਟ ਵਿੱਚ ਮੁੱਦਾ ਚੁੱਕਣ, ਪੰਦਰਾਂ ਅਗਸਤ ਨੂੰ ਟਰੈਕਟਰ ਮਾਰਚ ਤੇ ਜਿਹੜੇ ਕਾਨੂੰਨ ਲਿਆਂਦੇ ਫੌਜਦਾਰੀ, ਉਹਨਾਂ ਵਿਰੁੱਧ ਉਹਨਾਂ ਦੀ ਅਰਥੀਆਂ ਫੂਕਾਂਗੇ। ਇਹ ਸਾਡੇ ਆਉਣ ਵਾਲੇ ਪ੍ਰੋਗਰਾਮ ਆ। ਇਹ ਬਾਰਡਰ ਦਾ ਜਥਾ ਤੀਹ ਅਗਸਤ ਨੂੰ ਸ਼ੰਭੂ ਬਾਰਡਰ ਨੂੰ ਰਵਾਨਾ ਹੋਊਗਾ, ਤੋਂ ਪਿੰਡੋਂ ਪਿੰਡ ਤਿਆਰੀ ਹੋ ਰਹੀ ਆ। ਆਉਣ ਵਾਲੇ ਸਮੇਂ ਵਿੱਚ ਮੋਰਚਾ ਹੋਰ ਤਗੜਾ ਹੋਊਗਾ। ਧੰਨਵਾਦ।